ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੋਠੀ ਨੰਬਰ 50 ਜਿਹੜੀ ਆ ਰਾਘਵ ਚੱਡੇ ਤੋਂ ਵਾਪਸ ਸੀਐਮ ਮਾਨ ਨੇ ਲੈ ਲਈ ਆ। ਸੀਐਮ ਮਾਨ ਨੂੰ ਸ਼ਾਇਦ ਲੱਗਦਾ ਹੈ ਇੱਕ ਜਿਹੜਾ ਸੁਪਰ ਮੁੱਖ ਮੰਤਰੀ ਸੀ ਉਹਦੇ ਤੋਂ ਬਦਲਾ ਲੈਣ ਦਾ ਮੌਕਾ ਮਿਲ ਗਿਆ ਤੇ ਕੇਜਰੀਵਾਲ ਸਾਹਿਬ ਨੇ ਵੀ ਸ਼ਾਇਦ ਥਾਪੜਾ ਦਿੱਤਾ ਵੀ ਜਾ ਤੁਸੀਂ ਆਪਦਾ ਬਦਲਾ ਲੈ ਲਓ। ਤੇ ਜਿਹੜੀ ਛੋਟੀ ਜਿਹੀ ਕਲਿੱਪ ਆ ਆਪਾਂ ਤੁਹਾਨੂੰ ਦਿਖਾਉਣੇ ਆ ਤੇ ਉਸ ਤੋਂ ਬਾਅਦ ਆਪਾਂ ਕਰਦੇ ਆ ਟਿੱਪਣੀ ਤੇ ਤੁਹਾਨੂੰ ਜਿਹੜੀ ਇਹ ਸਾਰੀ ਗੱਲ ਸਮਝ ਆ ਜਾਣੀ ਹੈ ਆਪਾਂ ਗੱਲਬਾਤ ਕਿਹੜੀ ਕਰਦੇ ਪਏ ਆ।
ना, जो बोलती है उसका उल्टा हो जाता है। इसने कहा I will never ever marry a politician, नेता से शादी हो गई। अब मैं इसे रोज सुबह उठा के बोलता हूं, तो बोल Raghav Chadha will never ever become prime minister of India.
ਹਾਂਜੀ, ਵੀਡੀਓ ਦੇ ਵਿੱਚ ਦੇਖਿਆ ਜੀ, ਕਪਿਲ ਸ਼ਰਮਾ ਸ਼ੋਅ ਦੇ ਵਿੱਚ ਰਾਘਵ ਚੱਡਾ ਤੇ ਪਰਿਣੀਤੀ ਚੋਪੜਾ ਗਏ ਸੀਗੇ, ਜਿਹਦੇ ਵਿੱਚ ਪਰਿਣੀਤੀ ਚੋਪੜਾ ਕਹਿੰਦੀ ਹੁੰਦੀ ਸੀ ਕਿ ਮੈਂ ਪਹਿਲਾਂ ਸੋਚਦੀ ਸੀ ਮੇਰਾ ਵਿਆਹ ਪੋਲੀਟੀਸ਼ੀਅਨ ਤੇ ਮੇਰਾ ਵਿਆਹ ਪੋਲੀਟੀਸ਼ੀਅਨ ਨਾਲ ਹੋ ਗਿਆ। ਤੇ ਰਾਘਵ ਚੱਡਾ ਕਹਿੰਦਾ ਮੈਂ ਇਹਨੂੰ ਰੋਜ਼ ਕਹਿੰਦਾ ਵੀ ਤੂੰ ਇਹੋ ਜਿਹੇ ਸੁਪਨੇ ਲਿਆ ਕਰ ਵੀ ਮੈਂ ਦੇਸ਼ ਦਾ ਪ੍ਰਧਾਨ ਮੰਤਰੀ ਨਾ ਬਣ ਜਾਵਾਂ ਤੇ ਸੋ ਮੈਂ ਬਣ ਜਾਵਾਂ। ਵੀ ਇਹਦੇ ਸੁਪਨਾ ਜਿਹੜਾ ਉਲਟ ਹੁੰਦੇ ਜਾਂ ਇਹ ਜੋ ਸੋਚਦੀ ਉਹ ਉਲਟ ਹੁੰਦਾ ਤੇ ਉਹਦੇ ਉਲਟ ਮੈਂ ਮੰਤਰੀ ਸ਼ਾਇਦ ਰਾਘਵ ਚੱਡਾ ਜੀ ਬਣਨਗੇ ਨਾ ਬਣਨਗੇ ਉਹ ਤਾਂ ਸਮੇਂ ਦੇ ਸੰਦਰਭ 'ਚ ਪਈਆਂ ਗੱਲਾਂ, ਸ਼ਾਇਦ ਬੜੀ ਦੂਰ ਦੀ ਗੇਮ ਆ, ਕਿਉਂਕਿ ਆਮ ਆਦਮੀ ਪਾਰਟੀ ਦਾ ਵੈਸੇ ਹੀ ਪੰਜਾਬ ਦੇ ਚੋਂ ਭਾਂਡੇ ਖਿੱਲਰ ਗਏ ਤਾਂ ਮੇਰੇ ਹਿਸਾਬ ਦੇ ਨਾਲ ਤੁਹਾਡੇ MLA ਨਹੀਂ ਬਣਿਆ ਕਰਨੇ, ਪੰਜਾਬ 'ਚ ਬਣਿਆ ਕਰਨਗੇ ਇੱਕ ਦੋ ਬਣਿਆ ਕਰਨਗੇ, ਇਸ ਤੋਂ ਵੱਧ ਨਹੀਂ। ਤੇ ਉੱਧਰੋਂ ਜਿਹੜਾ ਰਾਘਵ ਚੱਡੇ ਨੂੰ ਜਿਹੜਾ ਝਟਕਾ ਲੱਗਾ, ਅਸਲ ਦੇ ਵਿੱਚ ਮਾਨ ਸਾਹਿਬ ਨੇ ਝਟਕਾ ਕੀ ਦਿੱਤਾ, ਜਿਹੜੀ ਕੋਠੀ ਨੰਬਰ 50 ਰਾਘਵ ਚੱਡੇ ਤੋਂ ਵਾਪਸ ਲੈ ਲਈ ਆ। ਜਦੋਂ ਕੇਜਰੀਵਾਲ ਸਾਹਿਬ ਜੇਲ੍ਹ ਦੇ ਵਿੱਚ ਸੀ ਤਾਂ ਰਾਘਵ ਚੱਡਾ ਜੀ ਇੱਥੇ ਸੁਪਰ ਮੁੱਖ ਮੰਤਰੀ ਸੀਗੇ, ਸੁਪਰ CM ਜਿਨ੍ਹਾਂ ਨੂੰ ਕਹਿ ਦਿੰਦੇ ਵੀ ਉਹ ਬਣੇ ਹੋਏ ਸੀਗੇ। ਜਿਵੇਂ ਹੁਣ ਮਨੀਸ਼ ਸਿਸੋਦੀਆ, ਸਤਿੰਦਰ ਜੈਨ ਤੇ ਕੇਜਰੀਵਾਲ ਸਾਹਿਬ ਤਿੰਨ ਤੇ ਚੌਥੇ ਸਾਡੇ ਜਿਹੜੇ ਰੀਅਲ ਵਾਲੇ ਜਿਹੜੇ ਸਾਡੇ CM ਸਾਹਿਬ ਹੈਗੇ, ਮਾਨ ਸਾਹਿਬ, ਉਹ ਹੈਗੇ ਨੇ। ਹੁਣ ਇੱਕ ਸੁਪਰ CM ਤੋਂ ਜਿਹੜਾ ਖਹਿੜਾ ਸਾਡਾ ਛੁੱਟ ਗਿਆ ਪੰਜਾਬੀਆਂ ਦਾ, ਰਾਘਵ ਚੱਡੇ ਦੀ ਸਿਰਫ ਇਸ ਗੱਲ ਤੇ ਕਿ ਉਹ ਕਹਿੰਦੇ ਕਿ ਮੈਂ ਦੇਸ਼ ਦਾ ਪ੍ਰਧਾਨ ਮੰਤਰੀ ਬਣਨਾ ਚਾਹੁੰਦਾ, ਸੁਪਨਾ ਲਿਆ, ਪਰ ਜਿਹੜਾ ਆਪਦੇ ਆਪ ਨੂੰ ਦੇਸ਼ ਦਾ PM ਮੰਨ ਕੇ ਚੱਲਦਾ ਕੇਜਰੀਵਾਲ ਸਾਹਿਬ, ਉਹ ਕਦੇ ਵੀ ਇਹ ਗੱਲਾਂ ਬਰਦਾਸ਼ਤ ਨਹੀਂ ਕਰਦਾ। ਤੁਸੀਂ ਦੋ ਟਵੀਟਾਂ ਦੀ ਆਪਾਂ ਗੱਲ ਕਰਦੇ ਹਾਂ, ਜਿਹੜੀ ਇੱਕ ਕੰਗ ਸਾਹਿਬ ਨੇ ਕੀਤੀ ਸੀ ਤੇ ਇੱਕ ਸਾਡੇ ਜਿਹੜੇ ਧਾਲੀਵਾਲ ਸਾਹਿਬ ਨੇ, ਜਿਹੜੇ ਜਿਨ੍ਹਾਂ ਨੂੰ ਕਾਫੀ ਹਾਸ ਮਜ਼ਾਕ ਵੀ ਜਿਨ੍ਹਾਂ ਨਾਲ ਕੀਤਾ ਜਾਂਦਾ, ਜਿਨ੍ਹਾਂ ਨੂੰ ਕਹਿ ਦਿੰਦੇ ਕਿ ਇਹ ਸਾਡੇ ਤਮਤਰਾਂ ਵਾਲੇ ਜਿਹੜੇ ਹੈਗੇ ਨੇ ਮੰਤਰੀ ਸਾਹਿਬਾਨ ਹੈਗੇ ਨੇ। ਕੁਲਦੀਪ ਧਾਲੀਵਾਲ ਸਾਹਿਬ ਦੀ ਜਿਹੜੀ ਗੱਲ ਕਰਦੇ ਹਾਂ ਜੀ ਆਪਾਂ, ਉਹਨਾਂ ਨੂੰ ਕਹਿ ਦਿੰਦੇ ਕਿ ਤਮਤਰਾਂ ਵਾਲੇ ਸਾਡੇ ਮੰਤਰੀ ਸਾਹਿਬਾਨ ਨੇ, ਉਹਨਾਂ ਨੇ ਦਾ ਵੀ ਟਵੀਟ ਆਇਆ ਸੀ, ਉਹ ਵੀ ਡਿਲੀਟ ਕਰ ਗਏ। ਕੰਗ ਸਾਹਿਬ ਦਾ ਟਵੀਟ ਆਇਆ ਸੀਗਾ, ਉਹ ਵੀ ਡਿਲੀਟ ਕਰ ਗਏ। ਤੇ ਛੋਟੇ ਛੋਟੇ ਅਹੁਦਿਆਂ ਵਾਲੇ ਜਿਹੜੇ ਸਾਡੇ ਜਾਗਦੀ ਜ਼ਮੀਰ ਵਾਲੇ ਭਰਾ, ਉਹ ਆਪਦੇ ਅਸਤੀਫੇ ਦੇ ਰਹੇ ਆ, ਪਰ ਕਿਸੇ ਵੀ ਐਮਐਲਏ ਦੀ ਬੋਲਣ ਦੀ ਜੁਰਤ ਨਹੀਂ ਹੈਗੀ। ਪੂਰੀ ਤਾਨਾਸ਼ਾਹੀ ਚੱਲਦੀ ਹੈ ਜੀ ਆਮ ਆਦਮੀ ਪਾਰਟੀ ਦੇ ਵਿੱਚ। ਪਰ ਪੰਜਾਬੀਆਂ ਨੂੰ ਥੋੜ੍ਹਾ ਜਿਹਾ ਇੱਕ ਸੁੱਖ ਦਾ ਸਾਹ ਜ਼ਰੂਰ ਆਊਗਾ ਕਿ ਇਹਨਾਂ ਦੀ ਜਿਹੜੀ ਆਪਸ ਦੀ ਖਿੱਚੋਤਾਣ ਆ, ਉਹਦੇ ਵਿੱਚ ਇੱਕ ਜਿਹੜਾ ਸੁਪਰ ਸੀਐਮ ਸੀਗਾ ਪੰਜਾਬ ਦਾ, ਉਹਦੇ ਤੋਂ ਖਹਿੜਾ ਛੁੱਟ ਗਿਆ ਤੇ ਦੂਸਰਿਆਂ ਤੋਂ ਜਦੋਂ ਤੱਕ ਖਹਿੜਾ ਛੁੱਟਣਾ ਉਦੋਂ ਤੱਕ ਮੈਨੂੰ ਲੱਗਦਾ ਸ਼ਾਇਦ ਆਮ ਆਦਮੀ ਪਾਰਟੀ ਤੋਂ ਹੀ ਖਹਿੜਾ ਛੁੱਟ ਜਾਣਾ। ਮਿਲਦੇ ਹਾਂ ਜੀ ਅਗਲੀ ਵੀਡੀਓ ਤੇ, ਤਦ ਤੱਕ ਰੱਬ ਰਾਖਾ।